ਇੱਥੇ ਭਰਾ ਨੂੰ ਪੁੱਛਦੇ ਆਂ ਕਿ ਦਰਾਮ ਦਾ ਰੇਟ ਇਸ ਵੇਲੇ ਕੀ ਹੈ ਔਰ ਰਿਆਲ ਦਾ ਕੀ ਰੇਟ ਹੈ ਔਰ ਕੇਡੀ ਦਿਨਾਰ ਦਾ ਕੀ ਰੇਟ ਹੈ। ਔਰ ਗੱਲ ਕਰੀਏ ਤਾਂ ਅਸੀਂ ਵੈਸਟਰਨ ਯੂਨੀਅਨ ਦੇ ਵਿੱਚ ਦੀਨਾਨਗਰ ਦੇ ਵਿੱਚ ਆ ਔਰ ਵੇਖਦੇ ਆਂ ਭਰਾ ਅੰਦਰ ਹੈਗਾ, ਨਹੀਂ ਹੈਗਾ। ਫਿਲਹਾਲ ਅੰਦਰ ਨਹੀਂ ਹੈ, ਭਰਾ ਅੰਦਰ ਨਹੀਂ ਹੈ, ਹੋ ਸਕਦਾ ਬਾਹਰ ਹੈ। ਹਾਂ, ਮੈਂ ਕੈਮਰਾਮੈਨ ਨੂੰ ਕਹਾਂਗਾ, ਭਰਾ ਬਾਹਰ ਆ ਗਿਆ, ਬਾਹਰ ਤੋਂ ਪਤਾ ਕਰਦੇ ਆਂ ਕਿ ਕੀ ਰੇਟ ਹੈਗਾ ਦਰਾਮ ਦਾ ਔਰ ਕੀ ਰੇਟ ਹੈਗਾ ਰਿਆਲ ਦਾ। ਔਰ ਗੱਲ ਕਰੀਏ ਤਾਂ, ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਭਰਾ ਜੀ, ਇਸ ਵੇਲੇ ਦਰਾਮ ਦਾ ਕੀ ਰੇਟ ਹੈਗਾ ਜੀ?
ਦਰਾਮ ਦਾ ਭਾਜੀ 22 ਰੁਪਏ ਤੇ 60 ਕੁ ਪੈਸੇ ਅੱਜ ਦਾ ਰੇਟ।
ਤੇ ਜੇ ਗੱਲ ਕਰੀਏ ਅੱਜ ਤੋਂ 10 ਕੁ ਸਾਲ ਪਹਿਲਾਂ ਜਿਹੜਾ ਵਾ, ਜਦੋਂ ਤੋਂ ਆਪਣੇ ਸੈਂਟਰ ਸਰਕਾਰ ਬਣੀ ਹੋਈ ਹੈ, ਮੋਦੀ ਸਰਕਾਰ, ਉਦੋਂ ਕੀ ਰੇਟ ਸੀਗਾ ਦਰਾਮ?
ਯਾਰ, ਉਦੋਂ ਮੇਰੇ ਖਿਆਲ 16 ਰੁਪਏ ਤੇ ਕੋਈ ਹੈਗਾ ਸੀ, 60 ਕੁ ਪੈਸੇ ਸੀ।
16 ਰੁਪਏ 60 ਪੈਸੇ ਸੀ?
ਹਾਂਜੀ, ਹਾਂਜੀ।
ਹੁਣ ਤੁਹਾਨੂੰ ਕੀ ਲੱਗਦਾ, ਪੈਸਾ ਮਜ਼ਬੂਤ ਹੋਇਆ ਕਿ ਜਾਂ ਡਿੱਗਿਆ?
ਸਰ, ਇਹਦੇ ਬਾਰੇ ਆਪਾਂ ਨਹੀਂ
ਨਹੀਂ, ਨਹੀਂ, ਆਪਾਂ ਆਪਸ ਵਿੱਚ ਅਕਾਊਂਟ ਕਰੀਏ।
ਨਹੀਂ, ਨਹੀਂ, ਪਰ ਆਪਾਂ ਨਹੀਂ ਕਹਿ ਸਕਦੇ।
6 ਰੁਪਏ, 6 ਰੁਪਏ, 6 ਰੁਪਏ ਆਪਣਾ ਪੈਸਾ ਜਿਹੜਾ ਵਾ, ਇੰਡੀਆ ਦੀ ਇਕਨੋਮੀ ਆ ਜਿਹੜੀ ਡਿੱਗੀ ਆ, ਕਿਉਂਕਿ 6 ਰੁਪਏ ਵੱਧ ਗਿਆ। ਜੇ ਪਹਿਲਾਂ 16 ਰੁਪਏ ਸੀ, ਹੁਣ 22 ਰੁਪਏ ਆ।
ਨਹੀਂ, ਤੁਸੀਂ ਉਹਨੂੰ ਸਮਝੋ ਕਿੱਦਾਂ ਮੈਂ
ਹਾਂ, ਗੱਲ ਕਰੀਏ ਤਾਂ ਅਸੀਂ ਇੱਕ ਐਕਸਪਰਟ ਕੋਲੋਂ ਇਹ ਰਾਏ ਲੈਂਦੇ ਆ ਔਰ ਐਕਸਪਰਟ ਨੇ, ਕਿਉਂਕਿ ਇਹਨਾਂ ਦਾ ਡੇਲੀ ਇਹੀ ਕੰਮ ਹੈ ਕਿ ਜੇ ਕੋਈ ਬਾਹਰੋਂ ਕਰੰਸੀ ਆਪਣੀ ਚੇਂਜ ਕਰਾਉਂਦਾ ਤਾਂ ਭਰਾ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਦੀਨਾਨਗਰ ਦੇ ਵਿੱਚ ਕਿ ਦੀਨਾਨਗਰ ਦੇ ਲੋਕ ਜਿਹੜੇ ਆ ਵਿਸ਼ਵਾਸ ਕਰਦੇ ਆ ਭਰਾ ਤੇ ਔਰ ਭਰਾ ਦੇ ਕੋਲੋਂ ਜਿਹੜੀ ਕਰੰਸੀ ਆ ਉਹ ਚੇਂਜ ਕਰਾਉਂਦੇ ਆ। ਔਰ ਜੇ ਗੱਲ ਕਰੀਏ ਤਾਂ ਇਕਨੋਮੀ ਜਿਹੜੀ ਆ ਉਹ ਸਾਡੇ ਦੇਸ਼ ਦੀ ਡਿੱਗੀ ਆ ਜਾਂ ਉੱਠੀ ਆ? ਲੋਕਾਂ ਨੇ ਇੱਕ ਆਸ ਲਗਾਈ ਸੀ ਕਿ ਮੋਦੀ ਸਰਕਾਰ ਅਬ ਕੀ ਬਾਰ, ਹੁਣ ਅਬ ਕੀ ਬਾਰ ਜਿਹੜੀ ਆ, ਹੁਣ ਅਬ ਕੀ ਬਾਰ ਵੀ ਹੋਏਗੀ ਜਾਂ ਨਹੀਂ, ਉਹਦੇ ਬਾਰੇ ਫਰਕ ਦੱਸ ਦਈਏ ਕਿ ਕਹਿੰਦੇ ਆ ਜੀ ਸਾਡਾ ਪੈਸਾ ਮਜ਼ਬੂਤ ਹੋ ਗਿਆ, ਸਾਡਾ ਜਿਹੜਾ ਵਾ ਇਸ ਵੇਲੇ ਵੈਲਿਊ ਵੱਧ ਗਈ ਆ। ਜੇ ਪੈਸਾ ਮਜ਼ਬੂਤ ਹੁੰਦਾ ਤਾਂ 6 ਰੁਪਏ ਡਾਊਨ ਨਾ ਜਾਂਦਾ। ਗੱਲ ਕਰੀਏ ਤਾਂ ਪਹਿਲਾਂ, ਅੱਜ ਤੋਂ 10 ਸਾਲ ਪਹਿਲਾਂ, ਜਿਵੇਂ ਕਿ ਭਰਾ ਨੇ ਦੱਸਿਆ ਕਿ 16 ਰੁਪਏ ਕੁਝ ਪੈਸੇ ਸੀਗੇ ਔਰ ਅੱਜ ਦਾ ਰੇਟ ਕੀ ਹੈਗਾ? 22 ਰੁਪਏ। ਤੁਸੀਂ ਹੁਣ 16 ਤੇ 22 ਦੀ ਗੱਲ ਕਰੋ, ਸਾਡੇ ਵੱਧ ਬਣਦੇ ਆ ਤੇ ਸਾਡਾ ਦੇਸ਼ ਡਿਵੈਲਪ ਹੋ ਗਿਆ? ਨਹੀਂ, ਹੁਣ ਸਾਡਾ ਦੇਸ਼ ਜਿਹੜਾ ਉਹ ਕਿਤੇ ਨਾ ਕਿਤੇ ਜਾ ਕੇ ਘਾਟੇ ਜਾ ਰਿਹਾ, ਕਿਉਂਕਿ ਡਿਵੈਲਪ ਦੇਸ਼ ਦਾ ਮਤਲਬ ਹੁੰਦਾ ਕਿ ਆਪਣੇ ਡਾਲਰ ਦੀ ਜਿਹੜੀ ਆ, ਆਪਣੇ ਰੁਪਏ ਦੀ ਜਿਹੜੀ ਆ ਕੀਮਤ ਵਧਣੀ। ਚਾਹੀਦਾ ਕੀ ਸੀ? ਚੰਗੀ ਕੰਟਰੀ ਦਾ, ਅਰਬ ਕੰਟਰੀ ਦਾ ਇੱਕ ਦਰਾਮ ਹੈ ਤੇ ਉਸ ਦੇ ਜੇ 16 ਰੁਪਈਏ ਬਣਦੇ ਸੀ ਤਾਂ ਇਸ ਵੇਲੇ ਉਸ ਦੇ 10 ਰੁਪਏ ਬਣਨੇ ਚਾਹੀਦੇ ਸੀ। ਫਿਰ ਪਤਾ ਲੱਗਦਾ ਕਿ ਸਾਡਾ ਇੰਡੀਆ ਜਿਹੜਾ ਵਾ ਇਹ ਡਿਵੈਲਪ ਹੋਇਆ। ਔਰ ਜੇ ਗੱਲ ਕਰੀਏ ਤਾਂ ਸਰਕਾਰਾਂ ਜਿਹੜੀਆਂ ਕਿਤੇ ਨਾ ਕਿਤੇ ਦਾਅਵੇ ਕਰਦੀਆਂ ਕਿ ਇਸ ਵੇਲੇ ਸਾਡੀ ਜਿਹੜੀ ਕਰੰਸੀ ਆ ਉਹ ਬਹੁਤ ਡਿਵੈਲਪ ਹੈ, ਸਾਡਾ ਦੇਸ਼ ਇਸ ਵੇਲੇ ਡਿਵੈਲਪ ਜਾ ਰਿਹਾ। ਇਹ ਡਿਵੈਲਪਮੈਂਟ ਜਿਹੜੀ ਆ ਤੁਹਾਨੂੰ ਕਿਤੇ ਨਾ ਕਿਤੇ ਵੇਖਣ ਨੂੰ ਮਿਲੇਗੀ ਔਰ ਹਰ ਪਹਿਲੂ ਜਿਹੜਾ ਕੱਢ ਕੇ ਲਿਆਵਾਂਗੇ, ਹਰ ਪੱਖ ਵਿਖਾਵਾਂਗੇ ਕਿ ਕਿਵੇਂ ਸਾਡਾ ਦੇਸ਼ ਜਿਹੜਾ ਉਹ ਡਿਵੈਲਪ ਹੈ। ਜੇ ਗੱਲ ਕਰੀਏ ਤਾਂ ਜਦੋਂ ਦਰਾਮ ਦਾ ਰੇਟ ਅੱਜ ਤੋਂ 10 ਸਾਲ ਪਹਿਲਾਂ, ਅੱਜ ਤੋਂ 10 ਸਾਲ ਪਹਿਲਾਂ ਦਰਾਮ ਦਾ ਰੇਟ ਜਿਹੜਾ ਹੈ ਉਹ 16 ਰੁਪਏ ਸੀ ਔਰ ਅੱਜ ਜਿਹੜਾ ਰੇਟ ਹੈ ਉਹ 22 ਰੁਪਏ ਹੋ ਗਿਆ ਹੈ। ਔਰ 22 ਤੇ 16 ਦਾ ਫਰਕ ਜਿਹੜਾ ਹੈ ਉਹ 22 ਦਾ 10 ਵਿੱਚ ਜਾਣਾ ਚਾਹੀਦਾ ਸੀ, ਜਿਸ ਨਾਲ ਸਾਡੀ ਸਰਕਾਰ ਨੂੰ ਜਿਹੜਾ ਕੁਝ ਨਾ ਕੁਝ ਦੱਸਣ ਲੱਗਿਆਂ ਹਿਚਕਚਾਹਟ ਨਾ ਹੁੰਦੀ, ਸਾਡੇ ਲੋਕਾਂ ਨੂੰ ਕੁਝ ਵਿਸ਼ਵਾਸ ਹੁੰਦਾ ਕਿ ਵਾਕਈ ਸਾਡਾ ਜਿਹੜਾ ਦੇਸ਼ ਹੈ ਉਹ ਡਿਵੈਲਪ ਕੀਤਾ ਹੈ, ਸਾਡੀ ਕਰੰਸੀ ਜਿਹੜੀ ਆ ਮਜ਼ਬੂਤ ਹੋਈ ਹੈ, ਲੇਕਿਨ ਮਜ਼ਬੂਤ ਨਹੀਂ ਹੋਈ, ਅੱਗੇ ਨਾਲੋਂ ਵੀ ਡਿੱਗ ਗਈ ਹੈ। ਜਿੱਥੇ 16 ਸੀ, ਹੁਣ 22 ਹੋ ਗਈ ਆ। 10 ਸਾਲ ਦੇ ਵਿੱਚ 6 ਰੁਪਏ ਜਿਹੜੀ ਆ ਹੋਰ ਡਾਊਨ ਹੋ ਗਈ ਹੈ। ਔਰ ਗੱਲ ਕਰੀਏ ਤਾਂ ਜੇ ਤੁਹਾਨੂੰ ਕਿਸੇ ਨੂੰ ਕੋਈ ਜਾਣਕਾਰੀ ਨਾ ਮਿਲੇ, ਕਈ ਵਾਰੀ ਕਈ ਜਾਣਕਾਰੀਆਂ ਦਾ ਨਹੀਂ ਪਤਾ ਲੱਗਦਾ ਕਿ ਜਾਣਕਾਰੀ ਕਿੱਥੋਂ ਮਿਲਣੀ ਹੈ, ਦੱਸ ਦਈਏ ਕਿ ਤੁਸੀਂ ਵੈਸਟਰਨ ਯੂਨੀਅਨ ਤੇ ਜਾ ਕੇ ਇੱਕ ਦਰਾਮ ਲੈ ਕੇ ਚੇਂਜ ਕਰਾਉਣ ਚਲੇ ਜਾਣਾ, ਤੁਹਾਨੂੰ ਉਹ ਦੇ ਦੇਣਗੇ 22 ਰੁਪਈਏ 60 ਪੈਸੇ। ਤੇ ਜੇ ਗੱਲ ਕਰੀਏ ਅੱਜ ਤੋਂ 10 ਸਾਲ ਪਹਿਲਾਂ ਸੀ ਤਾਂ 16 ਰੁਪਏ ਸੀ, ਤੇ ਜੇ ਦੇਸ਼ ਡਿਵੈਲਪ ਹੋਇਆ ਹੁੰਦਾ ਤੇ ਅੱਜ 10 ਰੁਪਏ ਹੋਈ ਹੋਣੀ ਚਾਹੀਦੀ ਸੀ। ਦਰਾਮ ਦਾ ਰੇਟ ਦੱਸਿਆ, ਬਾਕੀ ਕਰੰਸੀਆਂ ਜਿਹੜੀਆਂ ਉਹ ਕਿੰਨੀਆਂ ਡਾਊਨ ਨੇ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ ਔਰ ਵੱਖ-ਵੱਖ ਪਹਿਲੂ ਕੱਢ ਕੇ ਲਿਆਵਾਂਗੇ ਹਰ ਸਰਕਾਰ ਦੇ, ਸੈਂਟਰ ਸਰਕਾਰ ਦੇ। ਲੋਕਾਂ ਨੇ ਦਾਅਵੇ ਕੀਤੇ ਆ ਜੀ ਮੋਦੀ ਸਰਕਾਰ ਅਬ ਕੀ ਬਾਰ, ਹੁਣ ਅਬ ਕੀ ਬਾਰ ਵੇਖੋ ਕਿੰਨੀ ਕਰੰਸੀ ਜਿਹੜੀ ਆ ਡਾਊਨ ਜਾਂਦੀ ਆ ਜਾਂ ਕਿੰਨੀ ਕੁ ਚੜ੍ਹਦੀ ਆ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।